ਸਿੱਧ ਬੋਲਣ ਸੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਜਿਹੜੇ ਸਿੱਧ ਹੋਏ ਨੇ ਨਾ, ਉਹ ਵੀ ਬਹੁਤ ਰਿੱਧੀਆਂ ਸਿੱਧੀਆਂ ਦੇ ਮਾਲਕ ਹੁੰਦੇ ਸੀ, ਤਾਂ ਹੀ ਉਹਨਾਂ ਦਾ ਨਾਮ ਵੀ ਗੁਰਬਾਣੀ ਦੇ ਵਿੱਚ ਆਇਆ। ਉਹ ਜਿਹੜੇ ਅੱਜ ਕੱਲ੍ਹ ਦੇ ਪੰਡਤ ਨੇ ਜਾਂ ਅੱਜ ਕੱਲ੍ਹ ਦੇ ਜੋਤਿਸ਼ ਨੇ, ਉਹਨਾਂ ਦੇ ਮੁਕਾਬਲੇ ਇਹ ਅੱਜ ਕੱਲ੍ਹ ਦੇ ਜਿਹੜੇ ਰਿੱਧ ਸਿੱਧ ਜਿਹੜੇ ਅੱਜ ਕੱਲ੍ਹ ਦੇ ਹੈਗੇ ਨੇ, ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਸੀ। ਉਹ ਸੱਚੀ ਰਿੱਧੀਆਂ ਸਿੱਧੀਆਂ ਦੇ ਮਾਲਕ ਹੁੰਦੇ ਸੀ, ਪਰ ਗੁਰੂ ਨਾਨਕ ਸਾਹਿਬ ਜੀ ਅੱਗੇ ਉਹਨਾਂ ਦਾ ਜ਼ੋਰ ਨਹੀਂ ਚੱਲਦਾ ਸੀ। ਤੇ ਇਹ ਜਗ੍ਹਾ ਸਾਰੀ ਉਹਨਾਂ ਸਿੱਧਾਂ ਦੀ ਹੁੰਦੀ ਸੀ। ਤੇ ਇਹ ਜਿਹੜੇ ਤੁਸੀਂ ਪਿੱਪਲ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਇਹ ਉਹ ਪਿੱਪਲ ਸਾਹਿਬ ਆ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਹਵਾ ਦੇ ਵਿੱਚ ਉੱਪਰ 5 ਫੁੱਟ ਉੱਪਰ ਹਵਾ ਦੇ ਵਿੱਚ ਇਹਨੂੰ ਰੋਕਤਾ ਸੀ ਆਪਣੇ ਪੰਜੇ ਦੇ ਨਾਲ, ਆਪਣੇ ਹੱਥ ਦੇ ਨਾਲ, ਕਿਉਂਕਿ ਸਿੱਧਾਂ ਨੇ ਇਸ ਪਿੱਪਲ ਨੂੰ ਹਵਾ ਦੇ ਵਿੱਚ ਉਡਾਤਾ ਸੀ ਜੀ ਆਪਦੀ ਸ਼ਕਤੀ ਦੇ ਨਾਲ। ਪਰ ਉਦੋਂ ਬਾਅਦ ਜਦੋਂ ਗੁਰੂ ਨਾਨਕ ਦੇਵ ਜੀ ਨੇ ਇਹਨੂੰ ਹਵਾ ਦੇ ਵਿੱਚ ਰੋਕਿਆ ਤਾਂ ਸਿੱਧ ਜਿਹੜੇ ਹੈਗੇ ਸੀ ਇਹਨੂੰ ਇੱਥੋਂ ਹਿਲਾ ਨਹੀਂ ਸਕੇ ਮੁੜ ਕੇ। ਇਹ ਪਿੱਪਲ ਦਾ ਇਤਿਹਾਸ ਆ ਭਾਈ ਇੱਥੋਂ ਦਾ। ਗੁਰਦੁਆਰਾ ਸਾਹਿਬ ਬਹੁਤ ਨਜਾਇਜ਼ ਸੋਹਣਾ ਬਣਿਆ ਹੋਇਆ ਜੀ ਅੰਦਰੋਂ, ਤੇ ਅੰਦਰ ਉਹ ਟੋਆ।